Punjab to Spain T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਹਲਕਾ ਘਨੌਰ ਤੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਚੋਣਾਂ ਦੀ ਨਾਮਜ਼ਦਗੀ ਲਈ ਪੇਪਰ ਦਾਖਲ ਕਰਵਾਉਣ ਗਈ ਇੱਕ ਔਰਤ ਤੋਂ ਇੱਕ ਵਿਅਕਤੀ ਉਸਦੇ ਪੇਪਰ ਖੋਹ ਕੇ ਭੱਜ ਗਿਆ। ਜਦ ਇਹ ਘਟਨਾ ਵਾਪਰੀ ਤਾਂ ਉਸ ਸਮੇਂ ਪੱਤਰਕਾਰ ਵੀ ਮੌਕੇ ਤੇ ਮੌਜੂਦ ਸਨ, ਜਿਨ੍ਹਾਂ ਦੇ ਕੈਮਰਿਆਂ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ।
ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫੇਰ ਆਣਗੇ ਨਹੀਂ, ਖੜ ਜਾਓ ਜੀ। ਇਹ ਲੋ ਜੀ, ਭਰਾ ਹੈ ਤੁਹਾਡਾ। ਲੋ ਚਲੋ, ਕਿੱਥੇ ਜਾਓਗੇ? ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਝਲੇੜੀ ਦੇ ਰਹਿਣ ਵਾਲੇ ਆ ਜੀ।
ਹਾਂਜੀ, ਇਹ ਕੌਣ ਨੇ ਜੀ?
ਇਹ ਦੂਜੀ ਪਾਰਟੀ ਦੇ ਨੇ, ਫਾਈਲ ਖੋਹ ਲੈ ਨਾ ਨਾ, ਭਰਾ ਭਰੂ ਕੋਈ ਸਾਡੇ ਨਾਲ ਅਸੀਂ ਨਹੀਂ ਜਾਣਦੇ।
ਇਹ ਕਹਿੰਦਾ ਭਰਾ ਹੈ ਮੇਰਾ।
दूसरे यहाँ हमारे कोई नहीं है। ये जनानी की ਹੱਥਾਪਾਈ।
ਕਿਹੜੇ ਨੇ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮਦਨਪੁਰ ਝਲੇੜੀ ਜੀ।
ਤੇ ਉਹ ਕੌਣ ਨੇ ਜੀ? ਉਹ ਕੌਣ ਹੈ ਜੀ?
ਪਤਾ ਨਹੀਂ ਕੌਣ ਹੈ ਜੀ।
ਧੱਕਾ ਕਰ
ਜੀ।
ਧੱਕਾ ਕਰਿਆ ਜੀ ਮੇਰੇ ਗੈਲ, ਜਨਾਨੀ ਗੈਲ ਇਸਨੇ।
ਤੁਸੀਂ ਕਿਹੜੀ ਉਸ ਤੋਂ ਭਰਨੀ ਸੀਗੀ?
ਅਸੀਂ ਕਾਂਗਰਸ ਤੋਂ ਜੀ।
ਕਾਂਗਰਸ ਤੇ ਜੀ।
ਤੇ ਬਲਾਕ ਕਿਹੜਾ ਸੀਗਾ ਤੁਹਾਡਾ?
ਹਾਂਜੀ।
ਕਿਹੜੇ ਬਲਾਕ ਤੋਂ ਭਰ ਰਹੇ ਹੋ?
ਅਸੀਂ ਘਨੌਰ ਤੋਂ ਦੇ।
ਖੋਸ ਲੈ ਗਏ।
ਕੀ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ? ਤੁਸੀਂ ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਹੱਥਾਪਾਈ ਕਰੀ ਜੀ ਬੰ- ਬੰਦੇ ਨੇ ਜੀ।
ਫਾਈਲ ਭਰਨ
ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਕੌਣ ਹੈ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਵੱਲ ਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ, ਹੱਥੋਂ ਪਾਈ ਕਰ।
ਭੱਜ ਗਿਆ ਜੀ ਲੈ ਕੇ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫ- ਫੜੀ ਤੁਹਾਡੀ ਉਹਨੇ?
ਅ, ਫਾਈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਬਾਹਰ ਹੋਤੀ ਜੀ ਅ, ਉਸਦੇ ਦਫ਼ਤਰ ਤੇ।
ਪੁਲਿਸ ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ।
ਉਧਰ ਚੋਣਾਂ ਦੌਰਾਨ ਚੱਲ ਰਹੀ ਇਸ ਧੱਕੇਸ਼ਾਹੀ ਖਿਲਾਫ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਇਸ ਸਭ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਅਤੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਤਾੜਨਾ ਲਾਈ ਹੈ।
ਇਹ ਜਿਹੜੀ ਸਰਕਾਰ ਆਈ ਹੈ, ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ। ਇਹ ਬਾਹਰ ਦੇ ਲੋਕ, ਖਾਸ ਤੌਰ ਤੇ ਦਿੱਲੀ ਤੋਂ ਕੇਜਰੀਵਾਲ, ਸਿਸੋਦੀਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲ੍ਹ ਕੇ ਕਹਿੰਦੇ ਕਿ ਸਾਮ ਦਾਮ ਦੰਡ ਭੇਦ ਨਾਲ ਗੱਲ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਔਰ ਬਾਈ ਕਰੁੱਕ ਕਰਾਉਣਾ ਹੈ, ਧੱਕੇ ਨਾਲ ਹੋਵੇ, ਪਿਆਰ ਨਾਲ ਹੋਵੇ, ਪੈਸੇ ਨਾਲ ਹੋਵੇ, ਲਾਲਚ ਨਾਲ ਹੋਵੇ, ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ। ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ, ਇਹ ਪੰਜਾਬ ਦੇ ਵਿੱਚ ਬਹੁਤੀ ਦੇਰ ਇਹਨਾਂ ਤੋਂ ਚੱਲਣਾ ਨਹੀਂ। ਅੱਜ ਵੀ ਜੰਗਲ ਰਾਜ ਵਾਂਗੂ ਕੋਈ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ, ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾ ਧਮਕਾ ਰਹੀ ਹੈ। ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ, ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ, ਲੇਕਿਨ ਇਹ ਨਵੇਂ ਪਿਰਤ ਪਾ ਰਹੇ ਹੈ। ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਬਾਜ ਆ ਜਾਓ ਭਾਈ, ਤੁਸੀਂ ਸਰਕਾਰੀ ਨੌਕਰ ਹੋ, ਸਹੁੰ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ। ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫ ਹੈ, ਕਾਂਗਰਸ ਵੱਲ ਲੋਕ ਦੇਖ ਰਹੇ ਹੈ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਹੈ। ਆ ਜਿਹੜਾ ਡੰਡੇ ਦਾ ਰਾਜ ਹੈ ਬਹੁਤੀ ਦੇਰ ਚੱਲਣਾ ਨਹੀਂ।
ਚੰਡੀਗੜ੍ਹ ਵਿਖੇ ਪੁਲਿਸ ਦਾ ਇੱਕ ਸਬ ਇੰਸਪੈਕਟਰ ਨਸ਼ੇ ਦੀ ਹਾਲਤ ਵਿੱਚ ਤੇਜ਼ ਰਫ਼ਤਾਰ ਗੱਡੀ ਚਲਾ ਰਿਹਾ ਸੀ, ਜਿਸ ਨੇ ਰਾਹ ਜਾਂਦੇ ਕਈ ਵਾਹਨਾਂ ਨੂੰ ਟੱਕਰ ਮਾਰੀ ਅਤੇ ਅੰਤ ਵਿੱਚ ਇੱਕ ਸਕੂਲ ਬੱਸ ਨਾਲ ਟਕਰਾ ਕੇ ਉਸ ਦੀ ਗੱਡੀ ਰੁਕ ਗਈ। ਇਸ ਘਟਨਾ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ।
ਜੀ, ਕਿਹੜੀ ਪੁਲਿਸ ਹੈ? ਦਲਜੀਤ ਸਿੰਘ ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ? ਚੰਡੀਗੜ੍ਹ ਪੁਲਿਸ। ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ ਵੀਹ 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 ਗੱਡੀਆਂ ਠੋਕ ਕੇ ਆ ਚੁੱਕਿਆ ਜੀ। ਕੋਈ ਛੋਟਾ ਬੱਚਾ ਨਹੀਂ ਛੋੜਾ, ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ।
ਸੰਸਦ ਦਾ ਸਰਦ ਰੁੱਤ ਸੈਸ਼ਨ ਵੀਰਵਾਰ ਨੂੰ ਚੌਥੇ ਦਿਨ ਵਿੱਚ ਦਾਖਲ ਹੋ ਗਿਆ। ਲੋਕ ਸਭਾ ਦੇ ਸਰਦ ਰੁੱਤ ਸੈਸ਼ਨ ਵਿੱਚ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਐਨ ਸੀ ਆਰ ਬੀ ਦੀ ਰਿਪੋਰਟ ਦਾ ਹਵਾਲਾ ਦਿੰਦਿਆਂ ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਤੇ ਇਨ੍ਹਾਂ ਕਾਰਨ ਹੋਣ ਵਾਲੀਆਂ ਮੌਤਾਂ ਦਾ ਮੁੱਦਾ ਚੁੱਕਿਆ।
सर, मैं आपका ध्यान लाना चाहूंगी कि एन सी आर बी की रिपोर्ट ने बोला है कि पंजाब में ड्रग यूजर्स से ज्यादा ड्रग डीलर पेडलर्स हैं जो नशा बेचते हैं। और सर, यही N C B N C R B की रिपोर्ट ये भी कहती है कि पंजाब में सबसे देश में सबसे ज्यादा ड्रग्स से डेथ पंजाब में हो रहे हैं और सबसे ज्यादा स्मगलिंग भी ड्रग्स की पंजाब में ही हो रही है। देश में सबसे ज्यादा साढ़े ग्यारह सौ किलो पिछले साल पकड़ा गया। यहाँ तक कि हाईकोर्ट ने यह भी टिप्पणी दी है कि पंजाब की होंद एग्जिस्टेंशियल क्राइसिस है और आम आदमी सरकार से उन्होंने जवाब मांगा कि इसके खिलाफ आप कैसे लड़ रहे हैं। लेकिन अफसोस की बात यह है सर कि जहां पे लोग दुखी होके गांव के दीवारों में लिख रहे हैं कि नशा यहाँ पे, चिट्टा यहाँ पे बिकता है, तो सरकार उनको पकड़ने की बजाय पुलिस को भेज के उससे काला करके उसको मिटवा रही है।
Okay.
और सर, दो सेकंड, बहुत जरूरी बात है। और यहाँ तक नशा सर लोग अपने छोटे बच्चों को बेच रहे हैं और मेरे मेरी अपनी कॉन्स्टिट्यूंसी और बाकी जेलों में से वीडियो वायरल हो रहे हैं जैसे नशा बेचा जा रहा है और तैंतालीस हज़ार कॉल्स एक ही जेल के एक स्मगलर ने। तो सर, मैं आपसे ये कर, रिक्वेस्ट कर रही हूँ कि आधा पंजाब बी एस एफ के अंडर है। बी एस एफ कहते हैं हर दूसरे दिन नशे पकड़े जा रहे हैं और ये बी एस एफ को सर्च और सीज तो हमारी सरकार जहां बिल्कुल फेल हो गई है नशे के विरुद्ध लड़ने के लिए, तो क्या केंद्र सरकार ये नशे रोक के लोगों की और बच्चों की जानों बचाने के लिए कुछ करेंगे कि नहीं, ये मैं जानना चाहती हूँ कि क्यों मावे मावा रो रही है।
श्री श्रीमती भारती पारधी।
ਗੁਰੂ ਹਰਸਹਾਇ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਕਲਯੁਗੀ ਪੁੱਤ ਨੇ ਆਪਣੀ ਬੁੱਢੀ ਮਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਕਤਲ ਦੀ ਵਜ੍ਹਾ ਨਸ਼ੇੜੀ ਪੁੱਤ ਵੱਲੋਂ ਆਪਣੀ ਮਾਂ ਤੋਂ ਪੈਸੇ ਮੰਗਣ ਨੂੰ ਦੱਸਿਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਕਸਬਾ ਗੁਰਸਹਾਇ ਦੇ ਪਿੰਡ ਮੋਹਣਕੇ ਦਾ ਇੱਕ ਦਿਲ ਕੰਬਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਸ਼ੇ ਦੇ ਆਦੀ ਪੁੱਤ ਨੇ ਆਪਣੀ ਬੁੱਢੀ ਮਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮਿਲੀ ਜਾਣਕਾਰੀ ਮੁਤਾਬਿਕ ਨਾਨਕ ਸਿੰਘ ਬੁਰੀ ਤਰ੍ਹਾਂ ਨਸ਼ੇ ਦੀ ਜਕੜ ਵਿੱਚ ਸੀ ਅਤੇ ਕੱਲ ਰਾਤ ਵੀ ਉਹ ਨਸ਼ੇ ਵਿੱਚ ਧੁੱਤ ਸੀ। ਉਸਨੇ ਮਾਂ ਕੋਲੋਂ ਨਸ਼ਾ ਖਰੀਦਣ ਲਈ ਪੈਸੇ ਮੰਗੇ, ਪਰ ਗਰੀਬ ਪਰਿਵਾਰ ਹੋਣ ਕਰਕੇ ਮਾਂ ਕੋਲ ਪੈਸੇ ਨਹੀਂ ਸਨ। ਇਸ ਗੱਲ ਤੇ ਗੁੱਸੇ ਵਿੱਚ ਆਏ ਨਾਨਕ ਸਿੰਘ ਨੇ ਪਹਿਲਾਂ ਮਾਂ ਨਾਲ ਤਕਰਾਰ ਕੀਤੀ ਅਤੇ ਫਿਰ ਉਸ ਦੀ ਬੇਰਹਿਮੀ ਨਾਲ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ।
ਵਾਪਰੀ ਹੈ, ਮੈਨੂੰ ਫੋਨ ਕੀਤਾ ਨੇ।
ਹੂੰ।
ਮੈਂ ਫੋਨ ਤੇ ਮੰਡੀ ਗਿਆ ਵੈਸੇ ਪੈਸੇ ਕਢਾਉਣ।
ਹੂੰ।
ਮੈਂ ਟਾਈਮ ਲੱਗ ਗਿਆ ਮੈਨੂੰ ਥੋੜਾ ਜਿਹਾ।
ਹੂੰ।
ਇਹਨਾਂ ਇਹਨਾਂ ਦੀ ਨੂੰਹ ਨੇ ਫੋਨ ਕੀਤਾ ਮੈਨੂੰ ਵੀ ਆਓ, ਇਹ ਨਾਨਕੀ ਕੁੱਟੀ ਜਾਂਦਾ ਹੈ ਆਦੀ ਮਾਂ ਨੂੰ, ਤੇ ਤੁਸੀਂ ਆ ਤੇ ਇਹਨਾਂ ਨੂੰ ਮੱਤ ਮੁੱਤ ਦਿਓ।
ਹੂੰ ਹੂੰ। ਹੂੰ।
ਤੇ ਮੈਨੂੰ ਥੋੜਾ ਜਿਹਾ ਟਾਈਮ ਲੱਗ ਗਿਆ ਤੇ ਮੈਂ ਆਇਆ ਤੇ ਇੱਥੇ ਨਾਨਕ ਸਿੰਘ ਆਦੀ ਮਾਂ ਨੂੰ ਕੁੱਟੀ ਜਾਂਦਾ ਹੈ।
ਹੂੰ।
ਤੇ ਗਲਾਸ ਨਾਲ ਇਹਨੇ ਗਲਾ ਵੀ ਕੁੱਟਿਆ ਹੈ ਤੇ ਇਹਨੇ ਦੋ ਤਿੰਨ ਮੇਰੇ ਹੁੰਦਿਆਂ ਸੁੰਦਿਆਂ ਚਾਟਾਂ ਵੀ ਮਾਰ ਲਈਆਂ ਨੇ।
ਉਦੋਂ ਜਿਉਂਦੀ ਸੀ?
ਉਹਦਾ ਜਿਉਂਦੀ ਸੀ।
ਅੱਛਾ ਜੀ।
ਫਿਰ ਉਸ ਤੋਂ ਮੈਂ ਇਹਨੂੰ ਫੜ ਤੇ ਗੇਟ ਤੇ ਲੈ ਗਿਆ। ਉਸ ਤੋਂ ਬਾਅਦ ਮਾਤਾ ਨੇ ਸਾਹ ਦੇ ਦਿੱਤੇ।
ਹੂੰ। ਕੀ ਨਾਮ ਹੈ ਮਾਤਾ ਜੀ ਦਾ?
ਤੇ ਮਾਤਾ ਦਾ ਕੌੜਾ ਨਾ ਕੌੜੋ ਵੀ ਕੌੜੋ ਬੀਬੀ।
ਕੌੜਾ ਬਾਈ। ਹੂੰ।
ਤੇ ਉਸ ਤੋਂ ਬਾਅਦ ਮੈਂ ਤੂੰ ਨਾਨਕੂ ਨਾਲ ਲੜਦਾ ਬੋਲਦਾ ਰਿਹਾ ਮਾੜਾ ਮੋਟਾ, ਤੇ ਉਤੋਂ ਭੈਣਾਂ ਆਂਢ ਗੁਆਂਢ ਸੁਣ ਕੇ ਆ ਗਈਆਂ ਨੇ।
ਹੂੰ।
ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਜਾਓ ਪਤਾ ਤਾਂ ਲਓ ਮਾਂ ਮਾਤਾ ਦਾ, ਪਾਣੀ ਪੂਣੀ ਪਵਾਓ ਚਾ। ਤੇ ਉਹ ਮਾਤਾ ਆਈਆਂ ਨੇ ਇੱਥੇ ਦੋ ਤਿੰਨ ਭੈਣਾਂ, ਤੇ ਉਹਨਾਂ ਆਖਿਆ ਤੇ ਮੁੱਕ ਗਈ।
ਹੂੰ।
ਬਸ ਆਹ ਗੱਲ ਏ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇੱਥੇ ਸਾਢੇ ਤਿੰਨ ਦਾ ਟਾਈਮ ਸੀ।
ਹੂੰ, ਠੀਕ ਹੈ।
ਬਸ ਇੰਨਾ ਕੁ ਟਾਈਮ ਸੀ। ਬਾਕੀ ਜੋ ਕੁਛ ਨਹੀਂ ਜੀ, ਹਥਿਆਰ ਕੁਛ ਨਹੀਂ ਹੈ, ਗਲਾਸ ਹੈਗਾ, ਇਹ ਗਲਾਸ ਨਾਲ ਉਹਨੇ ਦਬਾ ਦਿੱਤਾ ਹੈ।
ਉਹ ਹਥਿਆਰ ਹੈਗਾ ਸੀ ਉਹਦੇ ਹੱਥ 'ਚ ਕੋਈ ਮੁੰਡੇ ਦੇ? ਹੂੰ।
ਬਸ ਆਹ ਗੱਲ ਹੈ।
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਪਿੰਡ 'ਚ। ਇਹ ਬੰਦਾ ਨਸ਼- ਨਸ਼ੇੜੀ ਹੈ, ਨਸ਼ੇ ਦਾ ਆਦੀ ਸੀਗਾ ਔਰ ਆਪਣੀ ਮਾਂ ਕੋਲੋਂ ਪੈਸੇ ਦੀ ਮੰਗ ਕਰ ਰਿਹਾ ਸੀ। ਰਾਤ ਇਹਨੂੰ ਡਿਪੂ ਤੋਂ ਦਾਣੇ ਮਿਲੇ, ਉਹ ਵੀ ਵੇਚਤੇ ਔਰ ਹੋਰ ਪੈਸੇ ਦੀ ਮੰਗ ਕਰਦਾ ਸੀ ਔਰ ਮਾਂ ਕੋਲੇ ਪੈਸੇ ਨਹੀਂ ਸੀ ਤੇ ਉਹਨੂੰ ਕੁੱਟ-ਕੁੱਟ ਕੇ ਉਹਨੇ ਮਾਰ।
ਚਿੱਟਾ ਪੀਂਦਾ?
ਕੁਝ ਵੀ ਆ ਜਾਏ, ਸਭ ਕੁਝ ਖਾ ਜਾਂਦਾ।
ਅੰਮ੍ਰਿਤਸਰ ਵਿਖੇ ਜ਼ਮੀਨੀ ਵਿਵਾਦ ਦੇ ਚਲਦਿਆਂ ਇੱਕ ਧਿਰ ਵੱਲੋਂ ਦੂਸਰੀ ਧਿਰ ਦੇ ਨੰਬਰਦਾਰ ਦਾ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਲਾਸ਼ ਨੂੰ ਕਬਜ਼ੇ ਵਿੱਚ ਲੈ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਏ ਦਿਨ ਕਤਲ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਮੰਗਾ ਸਰਾਏ ਤੋਂ ਸਾਹਮਣੇ ਆਇਆ ਹੈ, ਜਿੱਥੇ ਦੇ ਨੰਬਰਦਾਰ ਨੂੰ ਜ਼ਮੀਨੀ ਵਿਵਾਦ ਦੇ ਚਲਦਿਆਂ ਕੁਝ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਜਿਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਵੱਡੇ ਭਰਾ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਜ਼ਮੀਨ ਦਾ ਕੇਸ ਅਦਾਲਤ ਵਿੱਚੋਂ ਜਿੱਤ ਕੇ ਆਇਆ ਸੀ, ਪਰ ਦੂਜੀ ਧਿਰ ਵੱਲੋਂ ਜਗ੍ਹਾ ਨਹੀਂ ਛੱਡੀ ਜਾ ਰਹੀ ਸੀ, ਜਿਸ ਦੌਰਾਨ ਦੂਜੀ ਧਿਰ ਦੇ ਬੰਦਿਆਂ ਨੇ ਖਾਲ ਵਿੱਚ ਪਾਣੀ ਲਾਉਂਦੇ ਸਮੇਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਛੋਟਾ ਬ੍ਰਦਰ ਸੀ ਮੇਰਾ, ਲੰਬੜਦਾਰ ਸੀ ਪਿੰਡ ਦਾ।
ਪੈਲੀ ਦੀ ਸਾਡੀ ਪੁਰਾਣੀ ਰੰਜਿਸ਼ ਚੱਲਦੀ, ਉਹ 'ਚ ਇਹ ਕੇਸ ਜਿੱਤ ਗਿਆ ਸੀ, ਪਰ ਉਹ ਪੈਲੀ ਛੱਡਦੇ ਨਹੀਂ। ਸਾਡੇ ਨਾਲ ਮਤਲਬ ਰਾਜੀਨਾਮਾ ਇਹਨੇ ਬੜਾ ਜ਼ੋਰ ਲਾਇਆ ਬੰਦਿਆਂ ਨਾਲ, ਵਾਰੀ 'ਚ ਬੈਠੇ ਸੀ ਪੰਦਰਾਂ ਵੀਹ ਵਾਰੀ, ਪਰ ਉਹ ਕਿਸੇ ਕੋਲ ਤੇ ਨਹੀਂ ਆਉਂਦੇ।
ਕੌਣ ਸੀਗੇ ਜੀ ਉਹ? ਪਿੰਡ ਦੇ ਹੀ ਬਾਹਰ ਦੇ?
ਸਾਡੇ ਸ਼ਰੀਕੇ ਸ਼ਰੀਕੇ ਚੋਂ, ਸਾਡੇ ਪਰਿਵਾਰ ਚੋਂ ਹੀ, ਤੇ ਉਹਨਾਂ ਨਾਲ ਮਤਲਬ ਕਿਸੇ ਕੋਲ ਤੇ ਨਹੀਂ ਆਉਂਦੇ। ਉਸ ਤੋਂ ਬਾਅਦ 'ਚ ਨਾਲੀ ਦਾ ਰਟਾ ਸੀ ਪਾਣੀ ਦਾ, ਮੇਰੇ ਤੋਂ ਛੋਟਾ ਇੱਕ ਭਰਾ ਚਾਚਾ ਜੀ ਸਾਡੇ, ਉਹਨਾਂ ਦਾ ਲੜਕਾ ਸਰਪੰਚ ਆ ਮੌਜੂਦਾ। ਉਹ ਨਾਲੀ ਕਢਾਉਂਦੇ ਸੀ ਤੇ ਲੰਬੜਦਾਰ ਇਹਨੂੰ ਨਾਲ ਲੈ ਜਾਂਦੇ ਸੀ। ਉੱਥੇ ਇਹਦੇ ਉਹ ਗਲ ਪਏ, ਉਹਨਾਂ ਦੀ ਦਾੜੀਓਂ ਫੜਿਆ। ਇਹਨੇ ਉਹ ਗੱਲ ਦੀ ਬੀਤੀ ਮਹਿਸੂਸ ਕੀਤੀ, ਇਹਨਾਂ ਵਾਹਵਾ ਜ਼ਿਆਦਾ ਹੱਥੋਂ ਪਾਈ ਹੋਏ। ਉਹ ਤੋਂ ਬਾਅਦ 'ਚ ਇਹਨਾਂ ਰਸਤੇ 'ਚ ਫੇਰ ਇੱਕਦਮ ਤੂੰ ਤੂੰ ਮੈਂ ਮੈਂ ਹੋ ਗਏ, ਹੱਥੋਂ ਪਾਈ ਫੇਰ ਹੋਈ ਆ। ਇੱਦਾਂ ਹੀ ਇਹ ਇੱਥੋਂ ਪੰਬੀ ਤੇ ਪਾਣੀ ਲਾਉਣ ਗਿਆ ਕਣਕ ਨੂੰ।
ਥੋੜ੍ਹੀ ਬਾਹਰ ਆ।
ਕਣਕ ਨੂੰ ਜਦੋਂ ਪਾਣੀ ਲਾਉਣ ਗਿਆ ਤੇ ਇਕੱਲਾ ਹੀ ਇਹ।
ਇਹ ਕਿਹਦੇ ਦਾ ਵਾਕਿਆ?
ਇਹ ਕੱਲ੍ਹ ਕੋਈ ਦਸ ਗਿਆਰਾਂ ਬਾਰਾਂ ਵਜੇ ਦੇ ਗੇੜੇ ਹੋ ਗਈ, ਸਾਨੂੰ ਪਤਾ ਨਹੀਂ, ਟਾਈਮ ਦਾ ਨਹੀਂ ਜੇ ਪਤਾ। ਮਤਲਬ ਘਰੋਂ ਇਹ ਨੌ ਵਜੇ ਗਿਆ, ਦਸ ਵਜੇ ਬੱਤੀ ਆਉਂਦੀ, ਪਾਣੀ ਲਾਇਆ, ਪੰਬੀ ਛੱਡੀ ਆ। ਉਹ ਤੋਂ ਬਾਅਦ 'ਚ ਅਸੀਂ ਇਹਨੂੰ ਫੋ- ਫੋਨ ਲਾਉਂਦੇ ਰਹੇ ਹਾਂ, ਪਰਿਵਾਰ ਇਹਦਾ ਘਰ ਗਿਆਰਾਂ ਬਾਰਾਂ ਵਜੇ ਫੋਨ ਨਹੀਂ ਚੁੱਕਿਆ ਇਹਨੇ। ਅਸੀਂ ਫਿਰ ਸਾਡੇ ਤਾਇਆ ਜੀ ਦਾ ਬੇਟਾ ਆਇਆ, ਉਹਨੂੰ ਅਸੀਂ ਪੁੱਛਣ ਡਏ ਤਾਂ ਉਹ ਆਂਦਾ ਵੀ ਮੈਨੂੰ ਨਹੀਂ ਪਤਾ। ਮੈਂ ਇੱਦਾਂ ਸੋਨੂੰ ਤੇ ਮੁੱਖਾ ਦੋ ਜਾਣੇ ਆ, ਸੋਨੂੰ ਜਿਹੜਾ ਉਹਦਾ ਸਿੱਧਾ ਨਾਂ ਰਣਜੀਤ ਸਿੰਘ ਫੌਜੀ ਆ ਤੇ ਮੁਖਤਾਰ ਸਿੰਘ ਜਿਹੜਾ ਵਾ, ਉਹ ਦੋ ਦੋਵੇਂ ਜਾਣੇ ਇਹਨਾਂ ਦਾ ਰੰਜਿਸ਼ ਸੀ ਉਹਦੀ ਮੁੱਖੇ ਨਾਲ, ਮੁਖਤਾਰ ਸਿੰਘ ਨਾਲ ਗਲੀ ਦਾ ਰੱਟਾ, ਇਹ ਦੂਜਾ ਪੈਲੀ ਦਾ ਰੱਟਾ ਸੀ, ਫਿਰ ਗਲੀ ਦਾ ਉਹਦੇ ਨਾਲ ਵੀ ਪੈਲੀ ਦਾ ਤੇ ਗਲੀ ਦਾ ਰੱਟਾ ਸੀ। ਉਦੋਂ ਬਾਅਦ ਵਿੱਚ ਉਹਨੇ ਵੇਖਿਆ ਇਹ ਉੱਥੇ ਖਲੋਤੇ ਆ, ਇਹ ਵੀ ਪੈਲੀ 'ਚ ਜਾਣ ਡਿਆ, ਤੇ ਇਹਨੇ ਫੋਨ ਕੀਤਾ ਵੀ ਇੱਦਾਂ ਉਹ ਖਲੋ ਖਲੋਤੇ ਆ ਤੇ ਮੇਰਾ ਖਿਆਲ ਰੱਖੀ। ਉਹ ਕਹਿੰਦਾ ਕੋਈ ਗੱਲ ਨਹੀਂ, ਕੁਛ ਨਹੀਂ ਆਂਦੇ ਤੈਨੂੰ। ਉਹ ਅਸੀਂ ਫਿਰ ਉਹ ਉਹਦੇ ਘਰ ਪਰਿਵਾਰ ਰਿਸ਼ਤੇਦਾਰ ਆ ਗਏ, ਉਹ ਆਪਣੇ ਰਿਸ਼ਤੇਦਾਰਾਂ 'ਚ ਰੁੱਝ ਗਿਆ। ਸਰਪੰਚ ਹੋਣ ਨਾਤੇ ਪਿੰਡ ਦੇ ਵੀ ਲੋਕ ਆਏ ਸੀ ਉਹਦੇ ਘਰ ਦੋ ਚਾਰ, ਉਹਨਾਂ ਨਾਲ ਰੁੱਝ ਗਿਆ। ਉਹਨਾਂ ਮਗਰੋਂ ਪਤਾ ਨਹੀਂ ਕਿਹੜਾ ਟਾਈਮ ਲਾ ਕੇ ਗੋਲੀ ਮਾਰਤੀ।
ਇੱਕ ਗੋਲੀ ਚੱਲੀ ਕਿਤੇ ਰਫਲ ਚੋਂ ਕਿ ਪਿਸਟਲ ਚੋਂ?
ਪੁਲਿਸ ਦੇ ਕਹਿਣ ਮੁਤਾਬਕ ਰਫਲ 'ਚੋਂ ਚੱਲੀ ਗੋਲੀ,
ਕਿੰਨੀਆਂ ਗੋਲੀਆਂ ਚੱਲੀਆਂ?
ਪਤਾ ਨਹੀਂ ਇੱਕ ਚੱਲੀ ਦੋ ਚੱਲੀਆਂ। ਇਹ ਇਹਨੇ ਪੁਲਿਸ ਦੇ ਕਹਿਣ ਮੁਤਾਬਕ ਹੈ ਵੀ ਗੋਲੀ ਹੈ। ਗੋਲੀ ਦਾ ਮਤਲਬ ਇਹਦੇ ਨਿਸ਼ਾਨ ਪਿਆ ਮੱਥੇ ਦੇ ਵਿੱਚ ਵੀ ਆ ਤੇ ਛਾਤੀ ਦੇ ਵਿੱਚ ਵੀ ਆ।
ਤਫਤੀਸ਼ ਮੌਕੇ 'ਤੇ ਜਾ ਕੇ ਦੇਖਿਆ ਕਿ ਕਿ ਉਸ ਵਿਅਕਤੀ ਦੀ ਗੋ ਮਤਲਬ ਕਿ ਗੋਲੀ ਲੱਗਣ ਕਾਰਨ ਜਿਹੜੀ ਉਹ ਮੌਤ ਹੋ ਗਈ ਆ, ਅਤੇ ਉਸ ਦੇ ਪਰਿਵਾਰਕ ਮੈਂਬਰ ਅਤੇ ਭਰਾ ਮਨਜਿੰਦਰ ਸਿੰਘ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਪਿੰਡ ਦੇ ਵਿੱਚ ਨਾਲੀ ਨੂਲੀ ਨੂੰ ਲੈ ਕੇ ਅਤੇ ਜ਼ਮੀਨ ਨੂੰ ਲੈ ਕੇ ਕੋਈ ਲੜਾਈ ਝਗੜਾ ਚੱਲ ਰਿਹਾ ਸੀ। ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇੱਕੀ ਇੱਕ, ਇੱਕ ਸੌ ਬਾਈ ਬੀ ਐਨ ਐਸ ਅਤੇ ਪੱਚੀ ਸਤਾਈ ਚੁਰੰਜਾ ਉਣਾਹਠ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਗਿਆ।
ਫਰੀਦਕੋਟ ਤੋਂ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਪਤਨੀ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਆਪਣੇ ਪਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ।
ਇੰਨਾ ਹੀ ਨਹੀਂ, ਇਸ ਕਤਲ ਨੂੰ ਛੁਪਾਉਣ ਲਈ ਦੋਨਾਂ ਵੱਲੋਂ ਇਸ ਨੂੰ ਲੁੱਟ ਦਾ ਮਾਮਲਾ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਗਈ।
ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿਖੇ ਵਾਪਰੀ ਇੱਕ ਘਟਨਾ ਤੋਂ ਬਾਅਦ ਲੋਕਾਂ ਦਾ ਵਿਆਹ ਵਰਗੇ ਪਵਿੱਤਰ ਰਿਸ਼ਤੇ ਤੋਂ ਵੀ ਵਿਸ਼ਵਾਸ ਉੱਠ ਗਿਆ ਹੈ, ਕਿਉਂਕਿ ਇੱਥੇ ਇੱਕ ਪਤਨੀ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਮਿਲੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮਾਪਿਆਂ ਦੇ ਇਕਲੌਤੇ ਪੁੱਤ ਦੇ ਕਤਲ ਦੀ ਵਾਰਦਾਤ ਨੂੰ ਪਹਿਲਾਂ ਤਾਂ ਲੁੱਟ ਦੀ ਸ਼ਕਲ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਕਿਵੇਂ ਇਸ ਔਰਤ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕੀਤਾ ਹੈ। ਫਿਲਹਾਲ ਪੁਲਿਸ ਨੇ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਕਿ ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ, ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ ਦੇ ਨਾਲ, ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ। ਬਲਾਈਂਡ ਮਰਡਰ ਹੋਇਆ ਸੀਗਾ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸੀਗੇ ਜੀ, ਅਹ ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ ਸਾਢੇ ਗਿਆਰਾਂ ਬਾਰਾਂ ਵਜੇ, ਸਾਢੇ ਬਾਰਾਂ ਵਜੇ ਦੇ ਲਾਗੇ ਜਾ ਕੇ ਅਠਾਈ ਉਨੱਤੀ ਦੇ ਦਰਮਿਆਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ। ਤੇ ਪੁਲਿਸ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ ਤਫਤੀਸ਼ ਕੀਤੀ ਗਈ। ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕੱਦਮਾ, ਉਹ ਦੋਸ਼ੀ ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਨਾਮ ਹੈ ਰੁਪਿੰਦਰ ਕੌਰ। ਉਹਨਾਂ ਵੱਲੋਂ ਹੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬॉयਫ੍ਰੈਂਡ ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ, ਉਹਦੇ ਨਾਲ ਮਿਲ ਕੇ, ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ। ਇਹ ਪ੍ਰੇਮ ਸੰਬੰਧ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਚੁਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਅਤੇ ਇਕਾਹਠ ਤੋਂ ਬੀਐਨਐਸ ਦਰਜ ਕੀਤਾ ਗਿਆ ਹੈਗਾ। ਦੋ ਦੋਸ਼ੀ ਇਹਦੇ ਵਿੱਚ ਅਰੈਸਟ ਕੀਤੇ ਗਏ ਹੈਗੇ।
ਸਰ, ਪਿੱਛੇ ਕਹਾਣੀ ਕੀ ਸੀ ਇਸ ਸਾਰੇ ਕਤਲकांड ਦੇ?
ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਹੜੀ ਸੀਗੀ, ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ, ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ, ਬੱਲੂਆਣੇ ਤੇ ਰਹਿਣ ਵਾਲਾ ਹੈਗਾ, ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਇਸਨੇ ਆਪਣੇ ਹਸਬੈਂਡ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਦੇ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਰਲ ਕੇ।
ਕਿਸ ਤਰੀਕੇ ਨਾਲ ਮਾਰਿਆ ਗਿਆ ਪਤਾ ਨਹੀਂ?
ਉਹਨੂੰ ਇਹਨਾਂ ਨੇ, that is otherwise a part of investigation, but ਇਹ ਕੁਝ ਉਹਨਾਂ ਨੇ ਜਿਹੜੇ ਸੀਗੇ ਜੀ ਗਲਾ ਘੋਟ ਕੇ ਮੌਕੇ ਦੇ ਉੱਤੇ ਸਕਫਲ ਹੋ ਗਈ ਸੀਗੀ। ਉਹਦੇ ਹਸਬੈਂਡ ਨੂੰ ਪਤਾ ਲੱਗ ਗਿਆ ਸੀਗਾ ਬਈ ਕੋਈ ਐਸੇ ਲੜਕਾ ਆਇਆ ਹੋਇਆ ਹੈ ਮੌਕੇ ਦੇ ਵਿੱਚ, ਤੇ ਉਹਨੇ ਫਿਰ ਸਕਫਲ ਹੋਈ ਤੇ ਸਕਫਲ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਕੀਤਾ।
ਗੁਰਦਾਸਪੁਰ ਵਿਖੇ ਉਸ ਸਮੇਂ ਹਫੜਾ ਤਫੜੀ ਮਚ ਗਈ ਜਦੋਂ ਇੱਥੇ ਕੁਝ ਖੋਖਿਆਂ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਤਿੰਨ ਖੋਖੇ ਸੜ ਕੇ ਸੁਆਹ ਹੋ ਗਏ। ਪੀੜਤ ਵਿਅਕਤੀਆਂ ਦਾ ਕਹਿਣਾ ਹੈ ਕਿ ਇਹ ਅੱਗ ਕਿਸੇ ਵੱਲੋਂ ਜਾਣਬੁੱਝ ਕੇ ਲਗਾਈ ਗਈ ਹੈ।
ਗੁਰਦਾਸਪੁਰ ਸ਼ਹਿਰ ਦੇ ਭਗਵਾਨ ਸ਼੍ਰੀ ਪਰਸ਼ੂਰਾਮ ਚੌਂਕ ਦੇ ਨਜ਼ਦੀਕ ਪਸ਼ੂ ਹਸਪਤਾਲ ਦੇ ਬਾਹਰ ਕੁਝ ਖੋਖਿਆਂ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ। ਉਧਰ ਖੋਖਿਆਂ ਦੇ ਮਾਲਕਾਂ ਦਾ ਕਹਿਣਾ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਉਹਨਾਂ ਦੇ ਖੋਖਿਆਂ ਨੂੰ ਅੱਗ ਲਗਾਈ ਗਈ ਹੈ ਅਤੇ ਇਹ ਕੋਈ ਅਚਾਨਕ ਵਾਪਰੀ ਘਟਨਾ ਨਹੀਂ ਹੈ, ਕਿਸੇ ਵੱਲੋਂ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਨੁਕਸਾਨ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਾਰੋਬਾਰ ਚੰਗਾ ਚੱਲਦਾ ਹੈ ਤਾਂ ਕਿਸੇ ਸ਼ਰਾਰਤੀ ਅਨਸਰ ਨੇ ਉਹਨਾਂ ਨਾਲ ਸ਼ਰਾਰਤ ਕਰਕੇ ਇਹ ਖੋਖੇ ਸਾੜ ਦਿੱਤੇ ਨੇ।
ਸਾਢੇ ਕੁ ਛੇ ਵਜੇ ਗਏ ਆ ਤੇ ਝੱਟ ਹੀ ਅੱਗ ਲੱਗ ਗਈ ਏ।
ਪਤਾ ਹੀ ਨਹੀਂ ਲੱਗਾ ਭਾਜੀ, ਕਦੀ ਹੋਇਆ ਨਹੀਂ ਇਦਾਂ ਦਾ ਚਾਂਸ ਕਿ ਅੱਗ ਲੱਗ ਸਕਦੀ। ਨੁਕਸਾਨ ਹੋ ਗਿਆ ਭਾਜੀ ਕਿੰਨਾ ਹੀ ਸਾਡਾ ਤੇ ਸਵੇਰੇ ਸੌਦਾ ਨਹੀਂ ਲੱਗਣਾ ਇਸ ਹਿਸਾਬ ਨਾਲ ਜਿੱਦਾਂ ਦਾ ਨੁਕਸਾਨ ਹੋਇਆ। ਜਾਣ ਬੁੱਝ ਕੇ ਕਿਨੇ ਅੱਗ ਲਾਈ ਲੱਗਦਾ।
ਨਾਮ ਜਸਪਾਲ ਸਿੰਘ ਬੱਬੇ ਵਾਲੀ ਜੀ, ਮੈਂ ਆਟੋ ਯੂਨੀਅਨ ਗੁਰਦਾਸਪੁਰ ਦਾ ਪ੍ਰਧਾਨ ਹਾਂ ਜੀ। ਅਸੀਂ ਆਪਣਾ ਇਸ ਖੋਖੇ ਦੇ ਵਿੱਚ ਸਾਰਾ ਸਮਾਨ ਰੱਖਦੇ ਹਾਂ। ਇਹ ਖੋਖਾ ਧਾਰੀਵਾਲ ਛੋਲਿਆਂ ਵਾਲਿਆਂ ਦਾ ਜੀ, ਤੇ ਅਸੀਂ ਉਹਨਾਂ ਕੋਲੋਂ ਲੈ ਕੇ ਤੇ ਇਹਦੇ ਵਿੱਚ ਸਾਰਾ ਆਪਣਾ ਮੇਜ਼ ਕੁਰਸੀਆਂ ਰੱਖ ਕੇ ਜਾਂਦੇ ਹਾਂ। ਮੈਂ ਇੱਥੋਂ ਛੇ ਸਵਾ ਛੇ ਵਜੇ ਬੰਦ ਕਰਕੇ ਖੋਖਾ ਤੇ ਘਰ ਗਿਆ ਵਾਂ। ਘਰ ਜਾ ਕੇ ਤੇ ਮੈਂ ਬੈਠਾ ਮੂੰਹ ਹੱਥ ਧੋ ਕੇ, ਤੇ ਮੈਨੂੰ ਸੱਤ ਸਾਢੇ ਸੱਤ ਵਜੇ ਫੋਨ ਆਇਆ ਇੱਥੋਂ ਗੁਰਦਾਸਪੁਰੋਂ ਕਿਸੇ ਦਾ ਵੀ ਤੁਹਾਡੇ ਖੋਖੇ ਨੂੰ ਅੱਗ ਲੱਗ ਗਈ ਆ। ਮੈਨੂੰ ਯਕੀਨ ਨਹੀਂ ਹੋਇਆ ਵੀ ਅੱਗ ਲੱਗ ਗਈ। ਮੈਂ ਮੁੰਡਾ ਮੇਰਾ ਰੋਹਿਤ ਦਾ ਦੋਸਤ ਇੱਥੇ ਗੁਰਦਾਸਪੁਰ ਦਾ, ਮੈਂ ਉਹਨੂੰ ਫੋਨ ਕੀਤਾ ਵੀ ਰੋਹਿਤ, ਜਾ ਕੇ ਵੇਖੀ ਯਾਰ, ਖੋਖੇ ਨੂੰ ਅੱਗ ਲੱਗ ਗਈ ਆ। ਇਹ ਰੋਹਿਤ ਦਸ ਮਿੰਟ ਬਾਅਦ ਮੈਨੂੰ ਫੋਨ ਕਰਦਾ ਵੀ ਭਾਜੀ, ਅੱਗ ਬਹੁਤ ਜ਼ਿਆਦਾ ਲੱਗ ਗਈ ਆ, ਤਾਂ ਤੁਸੀਂ ਛੇਤੀ ਆਓ। ਮੈਂ ਉਸੇ ਵੇਲੇ ਘਰੋਂ ਸਾਰਾ ਕੁਝ ਛੱਡ ਕੇ ਮੋਟਰਸਾਈਕਲ ਲੈ ਕੇ ਤੇ ਗੁਰਦਾਸਪੁਰ ਆਇਆ ਵਾਂ, ਤੇ ਮੈਂ ਆਣ ਕੇ ਵੇਖਿਆ ਵੀ ਸਾਰਾ ਕੁਝ ਸੜ ਕੇ, ਜਿਹੜਾ ਸਾਡੇ ਬੈਂਚ ਬੁੰਚ ਸੀ, ਕੁਰਸੀਆਂ, ਸਾਰਾ ਕੁਝ ਸੜ ਕੇ ਸਵਾਹ ਹੋ ਗਈਆਂ ਨੇ। ਭਾਜੀ, ਇਹ ਅੱਗ ਲਾਈ ਆ, ਲੱਗੀ ਨਹੀਂ ਅੱਗ ਹੈਗੀ, ਕਿਉਂਕਿ ਇੱਥੇ ਨਾ ਕੋਈ ਸਰਕਟ ਵਾ, ਨਾ ਕੋਈ ਬਿਜਲੀ ਆ, ਨਾ ਕੁਛ ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੀ ਤਾਰ ਨਹੀਂ ਲੱਗਦੀ, ਕੁਛ ਨਹੀਂ ਹੈਗਾ।
ਹਸਪਤਾਲ ਦੇ ਨਾਲ ਖੋਖੇ ਨੂੰ ਅੱਗ ਲੱਗ ਗਈ ਆ। ਅਸੀਂ ਤੁਰੰਤ ਉਸ ਮੌਕੇ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਲੈ ਕੇ ਆਏ। ਦੋ ਤਿੰਨ ਮਿੰਟ ਚ ਅਸੀਂ ਇੱਥੇ ਪਹੁੰਚ ਗਏ ਹਾਂ। ਇੱਥੇ ਆ ਕੇ ਦੇਖਿਆ ਤੇ ਖੋਖੇ ਦੇ ਅੰਦਰ ਅੱਗ ਲੱਗੀ ਹੋਈ। ਕਾਰਨ ਤੇ ਸਰ ਕੋਈ ਕਹਿ ਨਹੀਂ ਸਕਦੇ ਅਜੇ ਫਿਲਹਾਲ।
ਤੇ ਅੱਗ ਤੇ ਕਾਬੂ ਪਾਇਆ ਗਿਆ?
ਹਾਂਜੀ, ਅੱਗ ਤੇ ਕਾਬੂ ਪਾਇਆ ਗਿਆ ਤਕਰੀਬਨ।